ਨਾਨਕ ਬਿਨਵੈ ਤਿਸੈ ਸਰੇਵੋ। ਇਸ ਕਰਕੇ ਕਹਿੰਦੇ ਪਰਮਾਤਮਾ ਨੂੰ ਸੇਵਿਆ ਕਰੋ ਜਿਹਨੇ ਜਿੰਦ ਦਿੱਤੀ ਹੈ ਤੇ ਪ੍ਰਾਨ ਦਿੱਤੀ ਹੈ, ਜਿਹਨੇ ਸਵਾਸ ਬਖਸ਼ਿਸ਼ ਕੀਤੇ ਹੈ, ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰੋ। ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨਾ ਵਾਰ, ਇਕ ਨਾ ਲੱਦੇ ਇਕ ਲੱਦ ਗਏ, ਇਕ ਨਾ ਲੱਦੇ ਭਾਰ। ਕਹਿੰਦੇ ਜੀ ਮੌਤ ਹੈ ਜਿਹੜੀ ਨਾ ਤਾਂ ਦਿਨ ਪੁੱਛ ਕੇ ਆਉਂਦੀ ਹੈ, ਨਾ ਰਾਤ ਪੁੱਛ ਕੇ ਆਉਂਦੀ ਹੈ, ਨਾ ਇਹ ਦੇਖਦੀ ਹੈ ਸ਼ਗਨ ਹੈ ਕੋਈ, ਨਾ ਅਪਸ਼ਗਨ ਹੈ, ਨਾ ਕੋਈ ਮਹੂਰਤ ਹੁੰਦਾ ਹੈ, ਨਾ ਕੋਈ ਥਿੱਤ ਨਾ ਵਾਰ, ਮੌਤ ਨੇ ਨਹੀਂ ਦੇਖਣਾ। ਪਰ ਸਾਧ ਸੰਗਤ ਇਨਸਾਨ ਜੇਕਰ ਕਿਸੇ ਦੀ ਮੌਤ ਹੋ ਜਾਂਦੀ ਹੈ, ਨਾ ਤਾਂ ਕੋਈ ਸ਼ਨੀਵਾਰ ਭੋਗ ਪਾਉਂਦਾ, ਨਾ ਸੋਮਵਾਰ ਪਾਉਂਦਾ। ਇਹ ਬੰਦਾ ਆਪਦੀਆਂ ਹੀ ਮਨ ਦੀਆਂ ਬਿਰਤੀਆਂ ਬਣਾਈ ਬੈਠਾ ਹੈ। ਜੇ ਕੋਈ ਪੈਂਚਕਾਂ ਦੇ ਵਿੱਚ ਚੜ੍ਹਾਈ ਕਰ ਜਾਂਦਾ, ਕਹਿ ਦਿੰਦੇ ਆ ਵੀ ਇਹ ਤਿੰਨ ਚਾਰ ਹੋਰ ਲੈ ਕੇ ਜਾਊਗਾ। ਹੁਣ ਪੈਂਚਕਾਂ ਦੇ ਵਿੱਚ ਜਨਮ ਵੀ ਹੋ ਜਾਂਦੇ ਹੈ, ਸ਼ਨੀਵਾਰ ਨੂੰ ਜਨਮ ਵੀ ਹੋ ਜਾਂਦੇ ਹੈ। ਸਾਧ ਸੰਗਤ ਕਿਹਦੇ ਹੱਥ ਹੈ? ਪਰਮਾਤਮਾ ਦੇ ਹੱਥ ਹੈ। ਪਰ ਸਾਡੀਆਂ ਜਿਹੜੀਆਂ ਵਿਚਾਰਾਂ ਹਜੇ ਤੱਕ ਵੀ ਬਣੀਆਂ, ਕਿਉਂਕਿ ਮੌਤ ਨਹੀਂ ਪੁੱਛ ਕੇ ਆਉਂਦੀ ਵੀ ਇਹ ਪੁਣਾਈ ਚਾਹੀਏ ਕਿ ਸਵਾਈ ਚਾਹੀਏ, ਪਰ ਇਨਸਾਨ ਹਜੇ ਵੀ ਸਵਾਈ ਪੁਣਾਈ ਨਹੀਂ ਛੱਡਦਾ। ਕਿਉਂ ਸ੍ਰਿਸ਼ਟੀ ਜਦੋਂ ਬਣੀ ਸੀ ਉਦੋਂ ਬਾਰੇ ਵੀ ਕਿਸੇ ਨੂੰ ਨਹੀਂ ਪਤਾ ਵੀ ਉਹ ਸਵਾਈ 'ਚ ਬਣੀ ਸੀ ਕਿ ਪੁਣਾਈ 'ਚ ਬਣੀ ਸੀ। ਹਜੇ ਵੀ ਚੰਗਾ ਮਾੜਾ ਸਾਡੇ ਵਿੱਚ ਰਚਿਆ ਹੋਇਆ ਹੈ ਵੀ ਇਹ ਸਵਾਈ ਹੈ ਜਿਹੜੀ ਤੇ ਚੰਗਾ ਹੋਊਗਾ, ਜੇ ਪੁਣਾਈ ਹੈ ਤੇ ਮਾੜਾ ਹੋਊਗਾ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਜਦੋਂ ਸ੍ਰਿਸ਼ਟੀ ਰਚੀ ਸੀ, ਕਹਿੰਦੇ ਥਿਤ ਵਾਰ ਨਾ ਜੋਗੀ ਜਾਣੇ, ਨਾ ਕੋਈ ਜੋਗੀ ਜਾਣਦਾ ਸੀ ਕਿਹੜੀ ਥਿਤ ਸੀ, ਨਾ ਕੋਈ ਰੁੱਤ ਜਾਣਦਾ ਸੀ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਪਰਮਾਤਮਾ ਜਾਣਦਾ ਸੀ। ਪਰ ਸਾਡੇ ਵਿੱਚੋਂ ਹਜੇ ਵੀ ਮਾੜਾ ਚੰਗਾ ਜਿਹੜਾ ਪੁਣਾਈ ਸਵਾਈ ਨਹੀਂ ਨਿਕਲ ਰਹੀ। ਤੇ ਬਾਣੀ ਸਾਨੂੰ ਸਮਝਾਉਂਦੀ, ਕਹਿੰਦੇ ਇੱਕ ਦਮ ਦਾ ਮਾਲਕ ਹੈ ਸਿਰਫ। ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ। ਸਰੀਰ ਦੇ ਵਿੱਚ ਤਾਂ ਕੁਝ ਵੀ ਨਹੀਂ ਹੈ, ਹੱਡੀਆਂ ਹੈ, ਮਾਸ ਹੈ। ਤੇ ਸਰੀਰ ਨੂੰ ਜੇਕਰ ਖੋਲ ਕੇ ਦੇਖੀਏ ਤੇ ਸਾਧ ਸੰਗਤ ਬੜਾ ਕੁਝ ਵਿੱਚ, ਉੱਪਰੋਂ ਚਮੜੀ ਲਾਈ ਹੈ ਪਰਮਾਤਮਾ ਨੇ, ਸੋਹਣਾ ਲੱਗਦਾ ਹੈ, ਪਰ ਪਰਮਾਤਮਾ ਕਹਿੰਦੇ ਵੀ ਇੱਕ ਸਵਾਸ ਹੈ ਜਿਹੜਾ ਅੜਿਆ ਪਿਆ ਤੇਰੇ ਅੰਦਰ। ਬਾਣੀ ਕਹਿੰਦੀ ਹੈ ਕਿ ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ, ਤੇਰੇ ਅੰਦਰ ਸਵਾਸਾਂ ਰੂਪੀ ਪੰਛੀ ਤੜਿਆ ਹੋਇਆ ਹੈ। ਇਹ ਜਦੋਂ ਨਿਕਲ ਗਿਆ ਸਰੀਰ ਤੇਰਾ, ਕਹਿੰਦੇ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਤੂੰ ਤੇਰ ਮੇਰ ਚ ਫਿਰਦਾ ਹਜੇ ਵੀ।
ਇਸੇ ਕਰਕੇ ਬਾਣੀ ਸਮਝਾਉਣ ਦੇ ਯਤਨ ਸਾਨੂੰ ਬੜਾ ਕਰਦੀ ਹੈ। ਬਾਣੀ ਵਿੱਚ ਸਾਧ ਸੰਗਤ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਦੋਂ ਸਰੀਰ ਛੱਡਦੇ ਆ ਨਾ ਜੀ, ਤੇ ਉਸ ਬਾਣੀ ਨੂੰ ਬਾਬਾ ਸੁੰਦਰ ਜੀ ਰਾਮਕਲੀ ਸੱਦ ਵਿੱਚ ਲਿਖਦੇ ਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਕਹਿੰਦੇ ਵੀ ਮੇਰੇ ਜਾਣ ਪਿੱਛੋਂ ਕੋਈ ਰੋਣਾ ਨਹੀਂ ਕਿਸੇ ਨੇ, ਵੀ ਮੈਨੂੰ ਬਿਲਕੁਲ ਵੀ ਨਹੀਂ ਪਸੰਦ। ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ, ਮਿੱਤ ਪੈਜੇ ਮਿੱਤ ਬਿਗਸੇ ਜਿਸ ਮਿੱਤ ਕੀ ਪੈਜ ਭਾਵੈ, ਤੁਸੀਂ ਵਿਚਾਰ ਦੇਖੋ ਪੁੱਤ ਭਾਈ ਸਤਿਗੁਰੂ ਪਹਿਨਾਵੈ। ਜਦੋਂ ਗੁਰੂ ਸਾਹਿਬ ਨੇ ਸਰੀਰ ਛੱਡਿਆ ਤੇ ਕਹਿੰਦੇ ਪਰਿਵਾਰ ਨੂੰ ਸੱਦਿਆ, ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਪਰਿਵਾਰ ਨੂੰ ਸੱਦਿਆ, ਸਿੱਖਾਂ ਨੂੰ ਸੱਦਿਆ ਉਹਨਾਂ ਨੇ, ਕਹਿੰਦੇ ਮੇਰੇ ਜਾਣ ਪਿੱਛੋਂ ਤੁਸੀਂ ਰੋਣਾ ਨਹੀਂ ਹੈ, ਜੇ ਰੋਵੋਗੇ ਤੇ ਮੈਨੂੰ ਚੰਗਾ ਨਹੀਂ ਲੱਗਣਾ। ਪਰਮਾਤਮਾ ਦੇ ਕੀਤੇ ਤੇ ਕਿੰਤੂ ਜੇਕਰ ਆਪਾਂ ਕਰਦੇ ਹਾਂ ਨਾ ਸਾਧ ਸੰਗਤ, ਤੇ ਉਹ ਸਭ ਤੋਂ ਵੱਡਾ ਦੋਸ਼ ਹੈ ਜਿਹੜਾ ਸਾਡੇ ਮੱਥੇ ਤੇ ਮੜ੍ਹਿਆ ਜਾਂਦਾ ਹੈ। ਪਰਮਾਤਮਾ ਦੇ ਕੀਤੇ ਤੇ ਕਿੰਤੂ ਪਰੰਤੂ ਨਹੀਂ। ਇਹ ਤਾਂ ਭਾਈ ਇਨਸਾਨ ਨੇ ਜਿੰਨੇ ਸਵਾਸ ਲੈਣੇ ਸੀ ਓਨੇ ਲੈ ਕੇ ਚਲਾ ਗਿਆ। ਆਪਾਂ ਨੂੰ ਲੱਗਦਾ ਵੀ ਛੋਟੀ ਉਮਰ ਸੀ, ਪਰ ਗੁਰੂ ਦੇ ਹੁਕਮ ਨੂੰ ਕੌਣ ਟਾਲ ਸਕਦਾ ਸਾਧ ਸੰਗਤ। ਬਾਣੀ ਦੇ ਵਿੱਚ ਸਾਨੂੰ ਇਹੀ ਸਮਝਾਉਣ ਦੇ ਯਤਨ ਕੀਤੇ ਗਏ ਸਾਧ ਸੰਗਤ ਜੀ। ਹੁਣ ਜਦੋਂ ਦੇਖੋ ਘਰ ਦੇ ਵਿੱਚ ਪਰਚਾਉਣ ਦੀ ਵਿਧੀ ਹੈ, ਜਦੋਂ ਕੋਈ ਇਨਸਾਨ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਤੇ ਘਰ ਜਦੋਂ ਆਪਾਂ ਪਰਚਾਉਣ ਆਉਣਾ ਕਿਸੇ ਦੇ ਘਰ, ਆਪਾਂ ਅਕਸਰ ਇਹੀ ਗੱਲ ਕਰਦੇ ਹਾਂ ਵੀ ਪਰਮਾਤਮਾ ਨੇ ਬੜਾ ਮਾੜਾ ਕੀਤਾ। ਦੇਖੋ ਮੌਤ ਹੈ ਕੋਈ ਨਾ ਤਾਂ ਕਿਸੇ ਬੱਚੇ ਨੂੰ ਬਖਸ਼ਦੀ ਹੈ, ਨਾ ਜਵਾਨ ਨੂੰ, ਨਾ ਕੋਈ ਬਜ਼ੁਰਗ ਨੂੰ, ਨਾ ਕੋਈ ਇਹ ਵੇਖਦੀ ਹੈ ਵੀ ਗਰੀਬ ਹੈ ਕਿ ਅਮੀਰ ਹੈ, ਨਾ ਇਸਨੇ ਦੇਖਣਾ ਵੀ ਆਸਤਕ ਹੈ ਕਿ ਨਾਸਤਕ ਹੈ, ਨਾ ਇਹ ਵੇਖੇ ਵੀ ਪੜ੍ਹਿਆ ਕਿ ਅਨਪੜ੍ਹਿਆ ਹੈ। ਕਿਸੇ ਨਾਲ ਕੋਈ ਫਰਕ ਨਹੀਂ ਕਰਦੀ ਮੌਤ, ਇੱਕੋ ਜਿਹਾ ਸਮਝਦੀ ਹੈ। ਹੁਣ ਬਾਣੀ ਵਿੱਚ ਜ਼ਿਕਰ ਆਉਂਦਾ, ਹਰੀ ਨਹੀਂ ਨਹਿ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਬਹੁਤਿਆਂ ਲਾਵੇ ਕਰ ਤਿਆਰ, ਜਾਂ ਹੁਕਮ ਹੋਆ ਕਿਰਸਾਨ ਦਾ ਤਾਂ ਲੁਣ ਮਣਿਆ ਖਿਤਾਰ।
ਬਾਣੀ ਕਹਿੰਦੀ ਵੀ ਇਹ ਜ਼ਰੂਰੀ ਨਹੀਂ ਹੈ, ਕਿਸਾਨ ਹੈ ਹੁਣ ਕੋਈ ਫਸਲ ਬੀਜਦਾ ਹੈ, ਫਸਲ ਬੀਜਦਾ ਸਾਧ ਸੰਗਤ, ਇਹ ਉਹਦੀ ਮਰਜ਼ੀ ਹੈ ਵੀ ਉਹਨੇ ਕੱਚੀ ਨੂੰ ਵੱਢਣਾ ਕਿ ਪੱਕੀ ਨੂੰ ਵੱਢਣਾ, ਮਾਲਕ ਹੈ। ਹਰੀ ਨਹੀਂ ਨਹਿ ਡੱਡਰੀ ਪੱਕੀ ਵੱਢਣ ਹਾਰ। ਹਰੀ ਤੋਂ ਭਾਵ ਵੀ ਪਰਮਾਤਮਾ ਨੇ, ਹੁਣ ਕਿਸਾਨ ਹੈ, ਹਰੀ ਤੋਂ ਭਾਵ ਹੁੰਦਾ ਹਰੀ ਖੇਤੀ ਕੱਚੀ ਹਜੇ, ਡੱਡਰੀ ਹੁੰਦੀ ਹੈ ਵੀ ਅੱਧ ਪੱਕੀ ਜੀ। ਹਰੀ ਨਹੀਂ ਨਾ ਡੱਡਰੀ ਪੱਕੀ ਵੱਢਣ ਹਾਰ, ਪੱਕੀ ਖੇਤੀ ਜਦੋਂ ਪੱਕ ਕੇ ਤਿਆਰ ਹੋ ਜਾਂਦਾ ਅਨਾਜ। ਹਰੀ ਨਹੀਂ ਨਾ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁਤਿਆਂ ਲਾਵੇ ਕਰ ਤਿਆਰ। ਕਹਿੰਦੇ ਫਿਰ ਮਾਲਕ ਹੈ ਜਿਹੜਾ ਖੇਤ ਦਾ, ਉਹ ਲਾਵੇ ਤਿਆਰ ਕਰਦਾ ਹੈ, ਇਨਸਾਨ ਤਿਆਰ ਕਰਦਾ ਹੈ ਵੀ ਜਾਓ ਭਾਈ ਖੇਤੀ ਮੇਰੀ ਖੜੀ ਹੈ, ਜਾਂ ਇਹਨੂੰ ਵੱਢ ਲਿਆਓ। ਜਾਂ ਹੋਆ ਹੁਕਮ ਕਿਰਸਾਨ ਦਾ ਤਾਂ ਲੁਣ ਮਿਣਿਆ ਖੇਤਾਰ, ਜਿੰਨੀ ਫਸਲ ਵੱਢਣੀ ਹੁੰਦੀ ਉਹ ਮਿਣ ਲਈ ਜਾਂਦੀ ਹੈ ਵੀ ਇੰਨੀ ਖੇਤੀ ਵੱਢ ਲਿਆਓ। ਇਸੇ ਤਰ੍ਹਾਂ ਹੀ ਪਰਮਾਤਮਾ ਸਾਧ ਸੰਗਤ ਇਹ ਨਹੀਂ ਵੇਖਦਾ ਪਰਮਾਤਮਾ ਵੀ ਇਹ ਕੋਈ ਬਜ਼ੁਰਗ ਹੈ, ਬੱਚਾ ਹੈ ਜਾਂ ਜਵਾਨ ਹੈ। ਇਹ ਪਰਮਾਤਮਾ ਦੀ ਮਰਜ਼ੀ ਹੈ ਸਾਧ ਸੰਗਤ ਵੀ ਭਾਈ ਜਦੋਂ ਤੇਰੇ ਸਵਾਸ ਖਤਮ ਹੋ ਗਏ ਨਾ, ਉਦੋਂ ਤੈਨੂੰ ਮੈਂ ਲੈ ਜਾਣਾ ਹੈ, ਮੇਰੀ ਮਰਜ਼ੀ ਹੈ, ਇੱਥੇ ਤੇਰੀ ਮਰਜ਼ੀ ਨਹੀਂ ਚੱਲਣੀ। ਜਿੱਤ ਦਿਹਾੜੇ ਧੰਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ। ਕਹਿੰਦੇ ਜਦੋਂ ਮੌਤ ਦਾ ਦਿਨ ਨਿਸ਼ਚਿਤ ਹੋ ਗਿਆ ਨਾ ਜੀ ਸਾਧ ਸੰਗਤ, ਸਾਡੀ ਮੌਤ ਦਾ ਸਾਹਾ ਆ ਗਿਆ, ਮੰਨਿਆ ਜਾਵੇ। ਸਾਹੇ ਲਏ ਲਿਖਾਏ ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ। ਜਦੋਂ ਕਹਿੰਦੇ ਇਨਸਾਨ ਦੀ ਮੌਤ ਆਉਂਦੀ ਹੈ, ਮਲਕਲ ਮੌਤ, ਅਜਰਾਇਲ ਫਰਿਸ਼ਤਾ ਕਹਿੰਦੇ ਆ ਜਿਹੜਾ ਆਉਂਦਾ ਜੀ, ਮਲਕਲ ਮੌਤ ਆਉਂਦੀ ਹੈ ਨਾ ਜਦੋਂ ਜੀ, ਉਹ ਫਿਰ ਕੰਨ ਦੇ ਵਿੱਚ ਉਹਨੂੰ ਹੀ ਪਤਾ ਲੱਗਦਾ ਹੈ ਜਿਹਦੀ ਮੌਤ ਹੋਣੀ ਹੁੰਦੀ ਹੈ, ਉਹਨੂੰ ਹੀ ਦਿਖਦਾ ਉਹ। ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ। ਕਹਿੰਦੇ ਸਰੀਰ ਨੂੰ ਫਿਰ ਤੋੜ ਮਰੋੜ ਕੇ ਨਾ ਜੀ ਫੇਰ ਸਵਾਸ ਨਿਕਲਦੇ ਆ। ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਕਹਿੰਦੇ ਹੇ ਇਨਸਾਨ, ਆਪਦੀ ਜਿੰਦ ਨੂੰ ਸਮਝਾ ਕੇ ਰੱਖ ਵੀ ਜਦੋਂ ਤੇਰਾ ਸਾਹਾ ਲਿਖਿਆ ਗਿਆ ਨਾ, ਪਰਮਾਤਮਾ ਨੇ ਜਦੋਂ ਸਾਹਾ ਲਿਖਤਾ ਸਾਡਾ, ਇੱਕ ਸਵਾਸ ਇੱਕ ਕਦਮ ਵੀ ਤੂੰ ਵੱਧ ਨਹੀਂ ਪੱਟ ਕੇ ਜਾ ਸਕਦਾ ਕਿਤੇ। ਇਹ ਬਾਣੀ ਦੇ ਫੈਸਲੇ ਹੈ ਜੀ। ਬਾਣੀ ਕਹਿੰਦੀ ਸੋਗ ਤਾਂ ਕਰੀਏ ਤਾਂ ਜੇਕਰ ਇੱਥੇ ਬੈਠੇ ਰਹਿਣਾ ਹੋਵੇ ਅਸੀਂ ਹਮੇਸ਼ਾ।
ਸੋ ਇਸ ਕਰਕੇ ਜਿਹੜਾ ਸਾਧ ਸੰਗਤ ਸੋਗ ਹੈ, ਇਹ ਰਾਜਾ ਵਿਕਰਮਜੀਤ ਹੋਇਆ ਤੇ ਉਹਦਾ ਇੱਕ ਕਵੀ ਸੀ ਬਤਾਲ, ਉਹ ਸਵਾਲ ਕਰਦਾ ਜੀ, ਕਹਿੰਦਾ ਵੀ ਜਿਹੜਾ ਸੋਗ ਹੈ ਉਹ ਕਿਹਨਾਂ ਦੇ, ਕਿਹਨਾਂ ਦੀ ਮੌਤ ਤੇ ਸੋਗ ਸਾਨੂੰ ਕਰਨਾ ਚਾਹੀਦਾ ਹੈ ਤੇ ਕਿਹਦੀ ਮੌਤ ਤੇ ਸੋਗ ਸਾਨੂੰ ਨਹੀਂ ਕਰਨਾ ਚਾਹੀਦਾ। ਕਿਉਂਕਿ ਅੱਜ ਦੇਖੋ ਜਗਤ ਕੀ ਭੇਡਾ ਚਾਲ ਇੱਕ ਸਾਰ ਕਿਤਾਵਲੀ ਇੱਕ ਗ੍ਰੰਥ ਹੈ। ਜਗਤ ਕੀ ਭੇਡਾ ਚਾਲ ਪਾਛੈ ਕੈ ਪਾਛੈ ਚਲੈ, ਪਰਮਾਰਥ ਨਾ ਸੰਭਾਲ ਦੇਖੋ ਜਗ ਕੋ ਮੂੜੜਾ। ਹੁਣ ਕਹਿੰਦੇ ਭੇਡ ਚਾਲ ਬਣੀ ਹੋਈ ਹੈ। ਹੁਣ ਜਿਵੇਂ ਦਰਿਆ ਦੇ ਵਿੱਚ ਕਿਵੇਂ ਭੇਡਾਂ ਵੜ ਜਾਂਦੀਆਂ ਨਾ ਜੀ, ਇੱਕ ਭੇਡ ਵੜ ਜੇ ਤੇ ਫਿਰ ਸਾਰੀਆਂ ਭੇਡਾਂ ਮਗਰ ਮਗਰ ਚੱਲ ਪੈਂਦੀਆਂ, ਭਾਵੇਂ ਉਹਨਾਂ ਦਾ ਨੁਕਸਾਨ ਹੀ ਕਿਉਂ ਨਾ ਹੋਵੇ, ਉਹਨਾਂ ਨੇ ਮਗਰ ਹੀ ਜਾਣਾ। ਜਦੋਂ ਕੋਈ ਇਨਸਾਨ ਸਾਡਾ ਪਿਆਰਾ ਦੁਨੀਆ ਤੋਂ ਜਾਂਦਾ ਹੈ, ਇੱਕ ਇਨਸਾਨ ਜਦੋਂ ਬਾਹਰੋਂ ਆ ਕੇ ਜਦੋਂ ਕਿਸੇ ਘਰੇ ਪਰਚਾਉਣ ਜਾਂਦੇ ਆ ਤੇ ਕਹਿ ਦਿੰਦਾ ਹੈ ਵੀ ਇਹ ਬੰਦੇ ਦਾ ਮੈਨੂੰ ਬੜਾ ਦੁੱਖ ਹੈ, ਵੀ ਪਰਮਾਤਮਾ ਨੇ ਬੜਾ ਮਾੜਾ ਕੀਤਾ। ਜਦੋਂ ਇਹ ਗੱਲ ਕਹਿੰਦਾ ਹੈ ਫਿਰ ਨਾਲ ਜਿਹੜੇ ਪੰਜ ਸੱਤ ਜਣੇ ਹੋਰ ਇਹ ਗੱਲ ਕਹਿ ਦਿੰਦੇ ਵੀ ਹਾਂ ਵੀ ਪਰਮਾਤਮਾ ਨੇ ਬੜਾ ਮਾੜਾ ਕੀਤਾ, ਇਹਦੀ ਉਮਰ ਹਜੇ ਕਿੰਨੀ ਕੁ ਸੀ, ਇਹਦੀ ਤਾਂ ਹਜੇ ਖਾਣ ਹੰਢਾਉਣ ਦੀ ਉਮਰ ਸੀ। ਸਾਧ ਸੰਗਤ, ਇਹ ਕਹਿਣਾ ਬਣਦਾ ਹੈ ਵੀ ਅਕਾਲ ਪੁਰਖ ਦਾ ਭਾਣਾ। ਜੇਕਰ ਕਹਿੰਦੇ ਤੁਸੀਂ ਪਰਮਾਤਮਾ ਦੇ ਕੀਤੇ ਤੇ ਕਿੰਤੂ ਪਰੰਤੂ ਕਰਦੇ ਆ ਤੇ ਆਪਣੇ ਮੱਥੇ ਤੇ ਦੋਸ਼ ਪਰਮਾਤਮਾ ਮੜ੍ਹ ਦਿੰਦਾ ਵੀ ਮੇਰੇ ਕੀਤੇ ਤੇ ਤੂੰ ਕਿੰਤੂ ਕੀਤਾ। ਆਪਾਂ ਇਹ ਕਹਿ ਸਕਦੇ ਹਾਂ ਵੀ ਸਾਧ ਸੰਗਤ ਵੀ ਅਕਾਲ ਪੁਰਖ ਦਾ ਭਾਣਾ ਸੀ ਜੀ। ਜਦੋਂ ਕਿਸੇ ਘਰੇ ਆਪਾਂ ਪਰਚਾਉਣ ਜਾਈਏ ਤਾਂ ਇਹ ਕਹਿਣਾ ਚਾਹੀਦਾ ਵੀ ਅਕਾਲ ਪੁਰਖ ਦਾ ਭਾਣਾ ਸੀ, ਜੋ ਪਰਮਾਤਮਾ ਨੂੰ ਚੰਗਾ ਲੱਗਿਆ ਉਹਨੇ ਕੀਤਾ। ਦੁੱਖ ਸਾਨੂੰ ਹੁੰਦਾ ਹੈ ਕਿਉਂਕਿ ਸਾਡਾ ਆਪਦਾ ਜੀ ਚੜ੍ਹਾਈ ਕੀਤਾ। ਜੇਕਰ ਕਿਸੇ ਇਨਸਾਨ ਦੇ ਗੁਣ ਹੈ, ਗੁਣਾਂ ਬਾਰੇ ਸਾਨੂੰ ਵਿਸਥਾਰ 'ਚ ਗੱਲ ਕਰਨੀ ਚਾਹੀਦੀ ਹੈ, ਇਹਦੇ ਨਾਲ ਦੁਖੀ ਹਿਰਦਾ ਨਾ ਜਿਹੜਾ ਉਹਨੂੰ ਠੰਡਕ ਪਹੁੰਚਦੀ ਹੈ। ਪਰ ਆਪਾਂ ਭਾਵੇਂ ਇਨਸਾਨ ਕੋਈ ਚੰਗਾ ਹੋਵੇ ਤੇ ਭਾਵੇਂ ਮਾੜਾ, ਆਪਾਂ ਇਹੀ ਕਹਿਣਾ ਵੀ ਪਰਮਾਤਮਾ ਨੇ ਮਾੜਾ ਕੀਤਾ, ਆਪਾਂ ਇਸੇ ਤਰ੍ਹਾਂ ਹੀ ਕਹਿੰਦੇ ਆ ਨਾ ਜੀ।
ਪਰਮਾਤਮਾ ਦੇ ਕੀਤੇ ਤੇ ਕਿੰਤੂ ਨਹੀਂ ਕਰਨਾ ਚਾਹੀਦਾ, ਜੋ ਹੁਕਮ ਪਰਮਾਤਮਾ ਦਾ। ਤਾਂ ਵਿਕਰਮਜੀਤ ਕਹਿੰਦਾ ਵੀ ਮੈਨੂੰ ਸੱਤ ਤਰ੍ਹਾਂ ਦੇ ਇਹੋ ਜਿਹੇ ਲੋਕ ਦੱਸ ਵੀ ਜਿਹਦੇ ਤੇ ਸੋਗ ਸਾਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਤਾਂ ਜੀ ਪਹਿਲਾਂ ਤਾਂ ਉਹ ਕਹਿੰਦਾ ਵੀ ਜਿਹਦੇ ਕੋਲ ਬਹੁਤਾ ਜ਼ਿਆਦਾ ਧਨ ਹੋਵੇ ਨਾ ਜੀ, ਜਿਹਦੇ ਕੋਲ ਬਹੁਤਾ ਧਨ ਹੋਣ, ਪਦਾਰਥ ਹੋਵੇ, ਤੇ ਇਹਦੇ ਹੋਣ ਦੇ ਬਾਵਜੂਦ ਵੀ ਜੇਕਰ ਉਹ ਆਪਣੇ ਸਕੇ ਭੈਣ ਭਰਾ ਸਕੇ ਭੈਣ ਭਰਾ ਉਹਦੇ ਜਿਹੜੇ ਦੁੱਖ 'ਚ ਹੋਣ, ਦੁੱਖ ਵੇਲੇ ਉਹਨਾਂ ਦੀ ਲੋੜ ਨੂੰ ਪੂਰਤੀ ਨਾ ਨਾ ਕਰੇ, ਜਾਂ ਕੋਈ ਸਾਧੂ ਸੰਤ ਹੈ ਜਾਂ ਕੋਈ ਭਿਖਾਰੀ ਭਿੱਖਿਆ ਮੰਗਣ ਜਾਂਦਾ ਜੀ ਤੇ ਉਹਨੂੰ ਭਿੱਖਿਆ ਨਹੀਂ ਨਾ ਪਾਉਂਦਾ, ਕਹਿੰਦੇ ਇਹੋ ਜਿਹੇ ਇਨਸਾਨ ਨੂੰ ਦੁਨੀਆ ਤੇ ਜਦੋਂ ਜਾਂਦਾ ਉਹਦਾ ਮਰੇ ਦਾ ਸੋਗ ਨਾ ਕਰੀਏ। ਸਭ ਕੁਝ ਹੁੰਦਿਆਂ ਸੁੰਦਿਆਂ ਜਦੋਂ ਆਪਾਂ ਕਿਸੇ ਦੀ ਲੋੜ ਪੂਰਤੀ ਨਹੀਂ ਕਰਨੀ, ਤੇ ਕਵੀ ਕਹਿੰਦਾ ਹੈ ਵੀ ਇਹੋ ਜਿਹੇ ਇਨਸਾਨ ਦੇ ਜਾਣ ਤੇ ਸੋਗ ਨਾ ਕਰੋ। ਦੂਸਰਾ ਬਚਨ ਉਹ ਐ ਕਰਦਾ ਹੈ ਵੀ ਕਿਸੇ ਦਾ ਕੋਈ ਘੋੜਾ ਹੈ, ਘੋੜਸਵਾਰ ਦੇ ਕਹਿਣੇ 'ਚ ਚੱਲੇ ਹੀ ਨਾ ਘੋੜਾ, ਇਹੋ ਜਿਹੇ ਘੋੜੇ ਦੇ ਮਰੇ ਤੇ ਵੀ ਸੋਗ ਨਾ ਕਰੀਏ। ਤੀਜਾ ਬਚਨ ਉਹ ਕਰਦਾ ਹੈ ਵੀ ਜਦੋਂ ਕਿਸੇ ਘਰ ਜਿਹੜੀ ਇਸਤਰੀ ਹੈ ਆਪਣੇ ਪਤੀ ਦੇ ਕਹਿਣਾ ਨਹੀਂ ਮੰਨਦੀ, ਘਰ ਵਿੱਚ ਉਹਨੇ ਕਲੇਸ਼ ਰੱਖਣਾ ਹੈ, ਲੜਾਈ ਕਰਦੀ ਹੈ, ਲੜਾਈ ਕਰਨ ਦੇ ਬਹਾਨੇ ਲੱਭਦੀ ਹੈ ਐਸੀ ਇਸਤਰੀ, ਜਾਂ ਕਹਿ ਲਓ ਬਦਚਲਨ ਹੋਵੇ, ਐਸੀ ਇਸਤਰੀ ਨੂੰ ਪਤੀ ਨੇ ਤਾਂ ਕੀ ਸੁਣਾਉਣਾ ਸਾਧ ਸੰਗਤ, ਉਹ ਕਹਿੰਦੇ ਐਸੀ ਇਸਤਰੀ ਦੇ ਜਾਣ ਦਾ ਸੋਗ ਨਹੀਂ ਕਰਨਾ ਚਾਹੀਦਾ। ਫਿਰ ਉਹ ਬਚਨ ਕਰਦੇ ਆ, ਕਹਿੰਦੇ ਵੀ ਜਿਹਦਾ ਪੁੱਤਰ ਉਹਦੇ ਕਹਿਣੇ ਤੋਂ ਬਾਹਰ ਹੋ ਜੇ, ਜਿੱਥੇ ਵੀ ਜਾਵੇ ਕਲੰਕ ਹੀ ਲੱਗਦਾ ਹੋਵੇ ਮੱਥੇ ਤੇ, ਕਹਿਣੇ ਤੋਂ ਬਾਹਰ ਹੋਵੇ ਪੁੱਤਰ ਆਪਣੇ ਮਾਤਾ ਪਿਤਾ ਦੇ, ਸਾਧ ਸੰਗਤ, ਫਿਰ ਉਹ ਮਾਤਾ ਪਿਤਾ ਵੀ ਤੰਗ ਆ ਜਾਂਦੇ ਆ। ਇਹੋ ਜਿਹੇ ਪੁੱਤਰ ਦੇ ਕਹਿੰਦੇ ਜੇ ਕੋਈ ਮੌਤ ਹੋ ਜੇ ਨਾ, ਉਹਦੀ ਸੋਗ ਨਹੀਂ ਕਰਦੇ ਫਿਰ ਉਹ। ਜਿਵੇਂ ਹੁਣ ਕੋਈ ਸਾਥੀ ਹੈ, ਮਿੱਤਰ ਹੈ ਸਾਡਾ, ਬਾਣੀ ਬਚਨ ਕਰਦੀ ਹੈ, ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੇ।
ਕਹਿੰਦੇ ਜਦੋਂ ਤਾਂ ਤੁਹਾਡੇ ਤੇ ਵਿਪਤਾ ਸੀ ਉਦੋਂ ਤਾਂ ਸਾਰੇ ਦੂਰ ਭੱਜ ਜਾਂਦੇ ਐ, ਜਦੋਂ ਤੁਹਾਨੂੰ ਸੁੱਖ ਹੈ ਜ਼ਿੰਦਗੀ ਦੇ ਵਿੱਚ, ਐਸ਼ੋ ਆਰਾਮ ਦੀ ਤੁਸੀਂ ਜ਼ਿੰਦਗੀ ਜਿਉ ਰਹੇ ਹੋ, ਉਦੋਂ ਤਾਂ ਤੁਹਾਡੇ ਨਾਲ ਆ ਆ ਕੇ ਬਹਿੰਦੇ ਐ। ਜਦੋਂ ਕੋਈ ਵਿਪਤਾ ਪੈ ਜਾਂਦੀ ਹੈ ਸਾਧ ਸੰਗਤ, ਉਦੋਂ ਦੂਰ ਭੱਜ ਜਾਂਦੇ ਐ, ਨੱਸ ਨਿਕਲਦੇ ਐ, ਬਹਾਨਾ ਸੋਚਦੇ ਐ, ਜਵਾਬ ਦੇਣ ਲੱਗ ਜਾਂਦੇ ਆ। ਕਹਿੰਦੇ ਇਹੋ ਜਿਹੇ ਮਿੱਤਰ ਤੇ ਕਹਿੰਦੇ ਸੋਗ ਨਹੀਂ ਕਰਨਾ ਚਾਹੀਦਾ ਜੇ ਉਹ ਮਰ ਜੇ। ਤਾਂ ਇਸ ਤਰ੍ਹਾਂ ਦੇ ਬਚਨ ਉਹਨਾਂ ਨੇ ਕੀਤੇ ਜੀ। ਹੁਣ ਬਾਣੀ ਕਹਿੰਦੀ ਹੈ ਵੀ ਮੌਤ ਤੇ ਭਾਈ ਸੋਗ ਨਾ ਕਰੋ, ਪਰਮਾਤਮਾ ਦੇ ਕੀਤੇ ਹੋਏ ਤੇ ਕਿੰਤੂ ਨਹੀਂ ਕਰਨਾ। ਤਾਂ ਸਾਨੂੰ ਭਾਣਾ ਮੰਨਣਾ ਵੀ ਸਿਖਾਉਂਦੀ ਹੈ ਬਾਣੀ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਕਹਿੰਦੇ ਉਹੀ ਮੇਰਾ ਅਸਲੀ ਸਿੱਖ ਹੈ, ਮੇਰਾ ਮਿੱਤਰ ਹੈ, ਮੇਰਾ ਰਿਸ਼ਤੇਦਾਰ ਹੈ, ਜੋ ਮੇਰੇ ਭਾਣੇ ਵਿੱਚ ਚੱਲਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਹੁਣ ਭਾਣਾ ਹੁੰਦਾ ਹੈ ਪਰਮਾਤਮਾ ਦੀ ਰਜ਼ਾ ਨੂੰ ਮੰਨਣਾ, ਜੋ ਕੀਤਾ ਉਸਨੇ ਉਹਦੇ ਵਿੱਚ ਹੀ ਰਾਜੀ ਰਹਿਣਾ। ਭਾਣੇ ਦੇ ਵਿੱਚ ਸਾਡੀ ਇੱਛਾ ਨਹੀਂ ਮਾਇਨੇ ਰੱਖਦੀ ਵੀ ਅਸੀਂ ਕੀ ਚਾਹੁੰਦੇ ਹਾਂ, ਬਸ ਸਿਰਫ ਗੁਰੂ ਨੂੰ ਚੰਗਾ ਲੱਗਿਆ ਉਹਦੇ ਵਿੱਚ ਹੀ ਸਾਡਾ ਇਹ ਫਰਜ਼ ਬਣਦਾ ਹੈ। ਸਾਡੀ ਇੱਛਾ ਮਾਇਨੇ ਨਹੀਂ ਰੱਖਦੀ ਜੀ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਇੱਥੇ ਦੁਨੀਆ ਦੇ ਵਿੱਚ ਨਾ ਤਾਂ ਕੋਈ ਸਾਧ ਸੰਗਤ ਮੂਰਖ ਹੈ, ਨਾ ਬਹੁਤਾ ਕੋਈ ਸਿਆਣਾ ਹੈ। ਇਸ ਦੁਨੀਆ ਦੇ ਵਿੱਚ ਜੇ ਚੱਲਦੀ ਹੈ ਤੇ ਪਰਮਾਤਮਾ ਦੀ ਚੱਲਦੀ ਹੈ। ਇਸ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਜ਼ੋਰ ਹੈ। ਇੱਕ ਤਾਂ ਪਰਮਾਤਮਾ ਦਾ ਜ਼ੋਰ ਜਿਹੜਾ ਸਾਰਿਆਂ ਤੇ ਚੱਲਦਾ ਹੈ, ਇੱਕ ਇਨਸਾਨ ਦਾ ਜ਼ੋਰ ਹੈ ਜਿਹੜਾ ਸਿਰਫ ਆਪਣੇ ਹੱਦ ਤੱਕ ਹੀ ਚੱਲਦਾ, ਆਪਣੇ ਤੱਕ। ਰਾਗ ਮਾਰੂ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ ਭਾਣੈ ਜੇਵੜ ਹੋਰ ਦਾ ਦਾਤ ਨਾਹੀ ਕੋਈ, ਸਤਿਗੁਰ ਆਖ ਸੁਨਾਇਆ। ਕਹਿੰਦੇ ਇਹਦੇ ਵੱਡੀ ਕੋਈ ਵਰਗੀ ਕੋਈ ਦਾਤ ਨਹੀਂ ਹੈ ਸਾਧ ਸੰਗਤ। ਜਦੋਂ ਕੋਈ ਪੀਰ ਫਕੀਰ ਭਗਤ ਕੋਈ ਦਾਨੀ ਮਹਾਂਪੁਰਸ਼ ਜਿਹੜਾ ਦੁਨੀਆ ਤੋਂ ਚੜ੍ਹਾਈ ਕਰ ਜਾਂਦਾ ਨਾ ਜੀ, ਤੇ ਬਾਣੀ ਕਹਿੰਦੀ ਹੈ ਉਹਦੇ ਜਾਣ ਦਾ ਸੋਗ ਨਹੀਂ ਕਰਨਾ ਚਾਹੀਦਾ, ਭਾਵੇਂ ਦੁਨੀਆ ਨੂੰ ਉਹਦੇ ਜਾਣ ਦਾ ਘਾਟਾ ਪੈ ਜਾਂਦਾ ਹੈ, ਪਰ ਕਹਿੰਦੇ ਉਹਦੇ ਜਾਣ ਦਾ ਸੋਗ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਦੁਨੀਆ ਤੋਂ ਸਾਰਿਆਂ ਨੇ ਚਲੇ ਜਾਣਾ, ਆਪਾਂ ਵੀ ਚਲੇ ਜਾਣਾ ਜੀ। ਆਪਾਂ ਬੈਠੇ ਹਾਂ, ਆਪਾਂ ਸਾਰਿਆਂ ਦੇ ਭੋਗ ਪੈਣੇ ਆ।
ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਸਾਧ ਸੰਗਤ ਵੀ ਆਪਣੇ ਨਾਲ ਹੋਣਾ ਹੀ ਕੀ ਅੱਗੇ, ਆਉਣ ਵਾਲੇ ਸਮੇਂ ਦਾ ਕਿਸੇ ਨੂੰ ਨਹੀਂ ਪਤਾ। ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ, ਕੋਈ ਕਿਸੇ ਨੂੰ ਬੰਨ੍ਹ ਕੇ ਨਹੀਂ ਰੱਖ ਸਕਦਾ। ਹੁਕਮੇ ਆਵੈ ਹੁਕਮੇ ਜਾਏ, ਹੁਕਮੇ ਰਹੇ ਸਮਾਈ। ਹੁਕਮ 'ਚ ਹੀ ਆਉਂਦਾ, ਹੁਕਮ 'ਚ ਹੀ ਚਲਾ ਜਾਂਦਾ ਤੇ ਹੁਕਮ ਦੇ ਵਿੱਚ ਹੀ ਸਮਾ ਕੇ ਰਹਿਣਾ ਚਾਹੀਦਾ ਇਨਸਾਨ ਨੂੰ। ਕਾਲ ਚਲਾਏ ਬੰਨ ਕੋਈ ਨਾ ਰੱਖਸੀ। ਇਸ ਦੁਨੀਆ ਨੂੰ ਕਾਲ ਚਲਾਉਂਦਾ ਸਮਾਂ। ਕਾਲ ਨੂੰ ਮੌਤ ਵੀ ਕਹਿੰਦੇ ਆ, ਕਾਲ ਨੂੰ ਸਮਾਂ ਵੀ ਕਹਿੰਦੇ ਆ। ਇਸ ਦੁਨੀਆ ਨੂੰ ਪਰਮਾਤਮਾ ਚਲਾਉਂਦਾ ਹੈ, ਪਰਮਾਤਮਾ ਨੂੰ ਵੀ ਕਾਲ ਕਹਿੰਦੇ ਆ। ਇੱਥੇ ਸਾਨੂੰ ਕੋਈ ਬੰਨ੍ਹ ਕੇ ਨਹੀਂ ਰੱਖ ਸਕਦਾ। ਬਾਣੀ ਵਿੱਚ ਬਚਨ ਆਉਂਦਾ, ਕਹਿੰਦੇ ਕਬੀਰ ਸਾਹਿਬ ਕਹਿੰਦੇ, ਕਬੀਰ ਸੰਤ ਮੋਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਬਕਾਏ। ਕਹਿੰਦੇ ਜੇਕਰ ਸੰਤ ਮਹਾਂਪੁਰਸ਼ ਕੋਈ ਦੁਨੀਆ ਤੋਂ ਜਾਂਦਾ ਹੈ ਤੇ ਉਹਦੇ ਮਗਰੋਂ ਆਪਾਂ ਕੀਰਤਨ ਕਰਾ ਕੇ, ਕਥਾ ਕਰਾ ਕੇ, ਪਾਠ ਕਰਾ ਕੇ ਦੁਨੀਆ ਨੂੰ ਸੇਧ ਦੇਣੀ ਹੁੰਦੀ ਹੈ, ਨਾ ਕਿ ਉਹਦੇ ਜਾਣ ਪਿੱਛੋਂ ਰੋਣਾ ਚਾਹੀਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਦੁਨੀਆ ਨੂੰ ਆਪਾਂ ਸੇਧ ਦੇਣੀ ਹੁੰਦੀ ਹੈ, ਕਿਉਂਕਿ।